ਦਾਣੇ ਦੂਣੇ ਤਾਂ ਪੈਂਦੇ ਦੀਂਹਦੇ ਨਹੀਂ ਲੱਗਦੇ। ਮਾੜ ਗਈ ਆ ਮੱਕੀ। ਹੈ ਨਹੀਂ ਕੋਈ ਦਾਣਾ। ਬੇਕਾਰ ਹੀ ਆ।
ਅੱਜ ਤਾਂ ਬਾਈ ਫਿਰ ਛੱਲੀਆਂ ਖਵਾਵੇਂਗਾ ਜਵਾਕਾਂ ਨੂੰ।
ਛੱਲੀਆਂ ਨਾ ਖਵਾਵੇਂਗਾ, ਕਿਵੇਂ ਆ?
ਹੈਂ, ਠੀਕ ਆ।
ਛੱਲੀਆਂ ਕਾਹਦੀਆਂ ਖਵਾਉਣੀਆਂ, ਇਹ ਤਾਂ ਪੱਠਿਆਂ ਨੂੰ ਰੱਖੀ ਆ।
ਹਾਂ।
ਪੱਠੇ ਵੱਢਣ ਵਾਸਤੇ ਬੀਜੀ ਸੀ ਇਹ ਤਾਂ।
ਮੈਂ ਤਾਂ ਕਿਹਾ ਯਾਰ, ਮੈਨੂੰ ਦੂਰੋਂ ਜੇ ਦੇਖਦੀ ਹੁੰਦੀ ਬਾਈ ਕੀ ਮੱਕੀ ਬੜੀ ਚੰਗੀ ਆ, ਮੈਂ ਚਾਰ ਛੱਲੀਆਂ ਹੀ ਲੈ ਆਉਂਗਾ ਬਾਈ ਕੋਲ।
ਇਹ ਤਾਂ ਪੱਠਿਆਂ ਵਾਸਤੇ ਹੀ ਬੀਜੀ ਸੀ। ਹੁਣ ਤੂੰ ਇਹ ਰਾਏ ਦੇ, ਇਹਨੂੰ ਆਪਾਂ ਲਿਜਾਈਏ ਕਿੱਥੇ?
ਜਿਹੜੇ ਹਿਸਾਬ ਨਾਲ ਬਾਈ ਇਹਨੂੰ ਪੀਲਗਾ ਜਿਹਾ ਹੋਇਆ ਲੱਗਦਾ, ਉਹ ਹਿਸਾਬ ਨਾਲ ਤਾਂ ਮੇਰਾ ਇਰਾਦਾ ਤਾਂ ਇਹ ਕਹਿੰਦਾ ਵੀ ਇਹਨੂੰ ਡਾਕਟਰ ਦੇ ਚੰਗੇ ਦੇ ਲੈ ਕੇ ਜਾ, ਇਹ ਤਾਂ ਬੋਤਲਾਂ ਲੱਗਣਗੀਆਂ। ਇਹ ਨਹੀਂ ਖਵਾਉਂਦੀ ਦਾਣਾ, ਜੇ ਤੂੰ ਕਹਿ ਦੇਂਗਾ ਵੀ ਇਹਦੇ ਨਾਲ ਦੁੱਧ ਵੱਧ ਜੂਗਾ ਕਿਸੇ ਦੇ ਪਸ਼ੂ ਦਾ।
ਉਹ ਦਾਣਾ ਦੂਣਾ ਨਹੀਂ, ਇਹਨੂੰ ਪਾਈਏ ਕੀ ਆਪਾਂ, ਮਾੜੀ ਮੋਟੀ ਵੱਧ ਜੇ।
ਜਿਹੜੇ ਹਿਸਾਬ ਨਾਲ ਬਾਈ ਇਹਦੇ ਹਾਲਾਤ ਆ ਨਾ, ਇਹਦੇ ਸੈੱਲ ਜੇ ਡਾਊਨ ਹੋਏ ਪਏ ਆ, ਮੇਰੇ ਹਿਸਾਬ ਨਾਲ ਤਾਂ ਇਹਨੂੰ ਬੱਕਰੀ ਦੇ ਦੁੱਧ ਦੀ ਸਪਰੇਅ ਕਰ।
ਜਾ ਓਏ।
ਹਾਂ, ਹੋਰ ਨਹੀਂ ਇਹ ਖਵਾਉਂਦੀ ਤੈਨੂੰ ਛੱਲੀਆਂ।